ਬਹੁਤ ਹੀ ਪਰਮ ਤੇ ਸਤਿਕਾਰਯੋਗ ਹਲਕਾ ਜਲਾਲਾਬਾਦ ਦੇ ਨਗਰ ਅਰਨੀਵਾਲਾ ਦੇ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਓ, ਜਿਹੜੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਪਹੁੰਚੇ ਹੋ, ਔਰ ਸਟੇਜ ਉੱਤੇ ਵਿਰਾਜਮਾਨ ਮੇਰੇ ਬਹੁਤ ਹੀ ਸਤਿਕਾਰਯੋਗ ਮੇਰੇ ਵੀਰ, ਤੁਹਾਡੇ ਆਪਣੇ ਭਰਾ, ਆਪਣੇ ਬੇਟੇ ਐਮਐਲਏ ਜਲਾਲਾਬਾਦ ਗੋਲਡੀ ਕੰਬੋਜ ਜੀ, ਐਮਐਲਏ ਬੱਲੂਆਣਾ ਗੋਲਡੀ ਮੁਸਾਫਰ ਜੀ, ਐਮਐਲਏ ਫਾਜ਼ਿਲਕਾ ਨਰਿੰਦਰਪਾਲ ਸਵਨਾ ਜੀ, ਔਰ ਜਿਨ੍ਹਾਂ ਦੇ ਉੱਦਮ ਸਦਕਾ, ਜਿਨ੍ਹਾਂ ਦੀ ਸਪੋਰਟ ਦੇ ਨਾਲ ਅੱਜ ਇਹ ਇਤਿਹਾਸਿਕ ਕਾਰਜ 13.16 ਕਰੋੜ ਦੀ ਲਾਗਤ ਦੇ ਨਾਲ ਸ਼ੁਰੂ ਕੀਤਾ ਜਾ ਰਿਹਾ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਡਾਕਟਰ ਸਨੀ ਆਹਲੂਵਾਲੀਆ ਜੀ, ਡੀਸੀ ਮੈਡਮ, ਐਸਐਸਪੀ ਸਾਹਿਬ ਖਿੰਡਾ ਜੀ, ਬਾਬਾ ਜੀ ਸਟੇਜ ਤੇ ਮੌਜੂਦ ਨੇ, ਸਾਰੇ ਹੀ ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਹਾਜ਼ਰੀਨ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੱਖ ਲੱਖ ਮੁਬਾਰਕਾਂ ਕਿ ਜਿਹੜਾ ਬੂਟਾ ਤੁਸੀਂ ਅੱਜ ਤੋਂ 2.5 ਸਾਲ ਪਹਿਲਾਂ ਜਲਾਲਾਬਾਦ ਦੀ ਧਰਤੀ ਤੇ ਲਾਇਆ ਸੀਗਾ, ਉਸ ਬੂਟੇ ਨੇ ਦਰਖਤ ਦਾ ਰੂਪ ਧਾਰ ਕੇ ਮੇਰੇ ਵੀਰ ਗੋਲਡੀ ਕੰਬੋਜ ਜੀ ਨੇ ਫਲ ਵੀ ਤੇ ਛਾਂ ਵੀ, ਠੰਡੀ ਛਾਂ ਵੀ ਉਹ ਦੇਣੀ ਸ਼ੁਰੂ ਕਰ ਦਿੱਤੀ ਹੈ। ਮੈਨੂੰ ਗੋਲਡੀ ਜੀ ਦੱਸ ਰਹੇ ਸੀਗੇ, ਤੁਹਾਨੂੰ ਵੀ ਸਟੇਜ ਤੋਂ ਦੱਸ ਕੇ ਗਏ ਨੇ ਕਿ ਇਕੱਲੇ ਅਰਨੀਵਾਲਾ ਦੇ ਵਿੱਚ 65 ਕਰੋੜ ਰੁਪਇਆ ਮਹਿਜ਼ 2.75 ਸਾਲਾਂ ਦੇ ਵਿੱਚ ਲੈ ਕੇ ਆਉਣਾ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀਗਾ। ਮੈਨੂੰ ਪਤਾ ਮੇਰੇ ਵੀਰੋ, ਸਾਥੀਓ, ਸਾਰਾ ਦਿਨ ਇਸੇ ਕੰਮ ਦੇ ਵਿੱਚ ਰਹਿੰਦੇ ਆ, ਆਪਦੇ ਹਲਕੇ ਦੇ ਵੀ ਤੇ ਬਾਕੀ ਪੰਜਾਬ ਦੇ ਵੀ ਮੰਤਰੀ ਹੋਣ ਦੇ ਨਾਤੇ ਕੰਮ ਕਰਨੇ ਵੀ ਨੇ ਤੇ ਕੰਮ ਕਰਾਉਣੇ ਵੀ ਨੇ, ਪਰ ਇੱਕ ਨਿੱਕੇ ਜਿਹੇ ਨਗਰ ਦੇ ਵਿੱਚ ਇੰਨਾ ਪੈਸੇ ਲੈ ਕੇ ਆਉਣਾ, ਇਹ ਸੌਖਾ ਕੰਮ ਨਹੀਂ ਹੁੰਦਾ ਹੈਗਾ। ਹਜੇ 2.75 ਸਾਲ ਹੋਏ ਨਹੀਂ, ਮੈਂ ਤਾਂ ਗੋਲਡੀ ਜੀ ਨੂੰ ਹੱਸ ਰਿਹਾ ਸੀਗਾ। ਮੈਂ ਕਿਹਾ ਤੂੰ ਤਾਂ ਮੇਰਾ ਭਰਾ ਮੇਰਾ ਸਾਰਾ ਭਾਂਗਾ ਟੋਟਾ ਜਿਹੜਾ 2.5 ਸਾਲਾਂ 'ਚ ਹੀ ਪੂਰਾ ਕਰਤਾ, ਵੀ 5 ਸਾਲਾਂ 'ਚ 60 ਮਹੀਨੇ ਹੁੰਦੇ ਨੇ ਤੇ ਹਜੇ ਮਹੀਨੇ 30 ਨਹੀਂ ਹੋਏ ਹੈਗੇ ਤੇ ਰੁਪਈਆ 65 ਕਰੋੜ, ਹਰੇਕ ਮਹੀਨੇ 2-2 ਕਰੋੜ ਰੁਪਈਆ ਲਿਆਈ ਜਾਂਦੇ, ਲਿਆਉਣਾ ਕਿੱਥੋਂ? ਮੈਂ ਤਾਂ ਆਪ ਇਹਨੂੰ ਮੇਰੇ ਵੀਰ ਨੂੰ ਪੁੱਛੀ ਜਾਂਦਾ ਸੀਗਾ। ਸੋ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਹੈ, ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਹੈ ਕਿ ਇਹੋ ਜਿਹਾ ਦਲੇਰ, ਇਹੋ ਜਿਹਾ ਬੱਬਰ ਸ਼ੇਰ ਔਰ ਇਹੋ ਜਿਹਾ ਕੰਮ ਦਾ ਕਾਢੀ ਕਾਮਾ ਐਮਐਲਏ ਤੁਸੀਂ ਚੁਣੇ ਕਿ ਜਿਹਨੂੰ ਮੇਰੇ ਵੀਰ ਨੂੰ ਪਤਾ ਕਿ ਕੰਮ ਲੋਕਾਂ ਦੇ, ਹੋਰ ਸਾਨੂੰ ਲੋਕਾਂ ਨੂੰ ਕੀ ਚਾਹੀਦਾ ਹੁੰਦਾ ਹੈ। ਰਾਜਨੀਤੀ ਦੇ ਵਿੱਚ ਮੇਰੇ ਪਿਤਾ ਜੀ ਬਾਊ ਭਗਵਾਨ ਦਾਸ ਜੀ ਅਰੋੜਾ ਕਿਹਾ ਕਰਦੇ ਸੀਗੇ ਕਿ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਲੋਕ ਕਿਸ ਗੱਲ ਕਰਕੇ, ਕਿਸ ਵਾਸਤੇ ਚੁਣਦੇ ਨੇ ਲੀਡਰ ਨੂੰ ਜਾਂ ਪਾਰਟੀਆਂ ਨੂੰ ਜਾਂ ਸਰਕਾਰਾਂ ਨੂੰ, ਕਿ ਵੋਟ ਪਾਵਾਂਗੇ, ਸੱਤਾ 'ਚ ਭੇਜਾਂਗੇ, ਸਰਕਾਰ ਬਣਾਵਾਂਗੇ ਤੇ ਸਾਡੇ ਕੰਮ ਹੋਣਗੇ। ਤੇ ਹੁਣ ਇਸ ਤੋਂ ਵੱਡੀ ਉਦਾਹਰਨ ਤੁਹਾਡਾ ਹਲਕਾ ਕੀ ਹੋਊਗਾ ਕਿ ਜਿੱਥੇ ਇਸ ਤੋਂ ਪਹਿਲਾਂ ਹੋਰ ਕੁਝ ਨਹੀਂ, ਸਾਰੀ ਦੀ ਸਾਰੀ ਆਪ ਸਰਕਾਰ, ਸੁਖਬੀਰ ਸਿੰਘ ਬਾਦਲ ਹੋਣੀਂ ਡਿਪਟੀ ਮੁੱਖ ਮੰਤਰੀ ਹੁੰਦਿਆਂ, ਉਹਨਾਂ ਦੇ ਪਿਤਾ ਜੀ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ, ਸਾਰੀ ਸਰਕਾਰ ਘਰ ਦੀ ਹੋਵੇ ਤੇ ਫੇਰ ਇਕੱਲੇ ਨੀਂਹ ਪੱਥਰ ਲੱਗੇ ਰਹਿ ਜਾਣ, ਤੇ ਇਸ ਤੋਂ ਵੱਡੀ ਹੋਰ ਸ਼ਰਮ ਦੀ ਕੀ ਗੱਲ ਹੈ? ਤੇ ਦੂਜੇ ਪਾਸੇ ਸਾਡਾ ਇੱਕ ਵੀਰ ਪਹਿਲੀ ਵਾਰੀ ਐਮਐਲਏ ਬਣ ਕੇ, ਪਰ ਕਿਉਂਕਿ ਅੰਦਰ ਅੱਗ ਸੀਗੀ ਕਿ ਮੈਂ ਜੋ ਲੋਕਾਂ ਨੇ ਮਾਣ ਸਤਿਕਾਰ ਬਖਸ਼ਿਆ, ਜੋ ਲੋਕਾਂ ਨੇ ਉਮੀਦ ਆਸ ਦੀ ਇੱਕ ਕਿਰਨ ਬੱਝੀ ਹੈ ਉਹਨਾਂ ਦੇ ਦਿਲਾਂ ਦੇ ਵਿੱਚ, ਮੈਂ ਉਹਦਾ ਮੁੱਲ ਮੋੜਨਾ ਹੈ। ਤੇ ਇੰਨੇ ਕੁ ਸਮੇਂ ਦੇ 2.5 ਸਾਲਾਂ ਦੇ ਵਿੱਚ 65 ਕਰੋੜ ਰੁਪਏ ਇਕੱਲੇ ਅਰਨੀਵਾਲੇ ਦੇ ਵਿੱਚ, ਸਾਥੀਓ, ਤੁਸੀਂ ਮੁਬਾਰਕਬਾਦ ਦੇ ਪਾਤਰ ਹੋ। ਔਰ ਮੈਂ ਤੁਹਾਨੂੰ ਜਿੰਦਾਬਾਦ। ਸੋ ਸਾਥੀਓ, ਇਹੋ ਜਿਹੇ ਜਿਹੜੇ ਜੁਝਾਰੂ ਸਾਥੀ ਨੇ, ਲੀਡਰ ਨੇ, ਉਹ ਬੜੇ ਕਰਮ ਵਾਲਿਆਂ ਨੂੰ ਮਿਲਦੇ ਨੇ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਅੱਜ, ਔਰ ਮੈਂ ਨਾਲ ਇਹ ਵੀ ਕਹਿ ਰਿਹਾ ਸੀਗਾ ਕਿ ਸਵੇਰ ਦੇ ਕਿਉਂਕਿ ਇਕੱਠੇ ਆ, ਪ੍ਰੋਗਰਾਮ ਕਾਫੀ ਸੀਗੇ, ਮੈਂ ਕਹਿ ਰਿਹਾ ਸੀ ਕਿ ਇਲੈਕਸ਼ਨ ਹੈ ਜਿਹੜੀ ਉਹ ਹਮੇਸ਼ਾ ਦੂਜੀ ਹੁੰਦੀ ਹੈ। ਦੂਜੀ ਇਸ ਕਰਕੇ ਹੁੰਦੀ ਹੈ ਕਿਉਂਕਿ ਤੁਸੀਂ ਆਪਦੇ ਕੰਮਾਂ ਦੇ ਆਧਾਰ ਦੇ ਉੱਪਰ ਲੜਾਈ ਹੈ ਜਿਹੜੀ ਉਹ ਲੜਨੀ ਹੁੰਦੀ ਹੈ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਜਿੰਨੀ ਖੁਸ਼ੀ ਮੈਨੂੰ ਅੱਜ ਇੱਥੇ ਆ ਕੇ ਕਿ ਜਿਸ ਤਰੀਕੇ ਦੇ ਨਾਲ, ਜਿਸ ਸੋਚ ਦੇ ਨਾਲ, ਜੋ ਇੱਕ ਮਨਸ਼ਾ ਲੈ ਕੇ, ਜੋ ਇੱਕ ਮਸ਼ਾਲ ਲੈ ਕੇ ਅਰਵਿੰਦ ਕੇਜਰੀਵਾਲ ਜੀ ਦੇ ਸਿਪਾਹੀ ਬਣ ਕੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਪੂਰੇ ਪੰਜਾਬ ਦੇ ਵਿੱਚੋਂ ਨੌਜਵਾਨ ਮੁੰਡਿਆਂ ਨੂੰ ਰਾਜਨੀਤੀ ਦੇ ਵਿੱਚ, ਆਮ ਘਰਾਂ ਦੇ ਮੁੰਡਿਆਂ ਨੂੰ, ਬੱਚਿਆਂ ਨੂੰ ਰਾਜਨੀਤੀ ਦੇ ਵਿੱਚ ਲਿਆ ਕੇ ਪੰਜਾਬ ਨੂੰ ਮੁੜ ਦੁਬਾਰਾ ਰੰਗਲਾ ਬਣਾਉਣ ਦਾ ਜਿਹੜਾ ਸੁਪਨਾ ਕੇਜਰੀਵਾਲ ਸਾਹਿਬ ਤੇ ਮਾਨ ਸਾਹਿਬ ਹੋਣਾਂ ਨੇ ਸਿਰਜਿਆ ਸੀਗਾ, ਉਹ ਅੱਜ ਸੁਪਨਾ ਪੂਰਾ ਹੁੰਦਾ ਨਜ਼ਰ ਆ ਰਿਹਾ ਹੈ ਕਿ ਇਹੋ ਜਿਹੇ ਛੋਟੇ-ਛੋਟੇ ਕਸਬਿਆਂ ਦੇ ਵਿੱਚ ਵੀ ਇੰਨੇ ਫੰਡਸ ਨੇ ਜਿਹੜੇ, ਇੰਨੇ ਪੈਸੇ ਨੇ, ਉਹ ਆ ਰਹੇ ਨੇ। ਸੋ ਸਾਥੀਓ, ਮੇਰੇ ਵੀਰੋ, ਤੁਸੀਂ ਜਿੱਥੇ ਸਕੂਲ ਆਫ ਐਮੀਨੈਂਸ ਵੀ ਬਣਾਇਆ ਹੈ ਤੇ ਹਜੇ ਤਾਂ ਹੋਰ ਦਾਣਾ ਮੰਡੀ ਵੀ ਕਹਿੰਦੇ ਨਵੀਂ ਬਣ ਰਹੀ ਹੈ। ਮੈਨੂੰ ਲੱਗਦਾ ਹਜੇ ਤਾਂ ਤੁਸੀਂ ਮਾੜਾ ਜਿਹਾ ਆਹ ਜਿਹੜਾ 911 ਵਾਲਾ ਇੰਜਣ ਹੈ, ਮਾੜਾ ਜਿਹਾ ਹਜੇ ਤਾਂ ਸੈਲਫ ਮਾਰਿਆ, ਭਖਾਇਆ, ਹਜੇ ਤਾਂ 2 ਸਾਲ ਹੋਰ ਭੱਜਣਾ। ਕੰਮ ਤਾਂ ਦੂਈਆਂ ਸਰਕਾਰਾਂ ਪਿਛਲੇ 6 ਮਹੀਨਿਆਂ 'ਚ ਕੰਮ ਕਰਦੀਆਂ ਸੀਗੀਆਂ, ਆਹੀ ਹੁੰਦਾ ਸੀ ਨਾ।
ਖਾਲਾ ਹੀ ਬਣ ਗਿਆ, ਕਿਆ ਬਾਤ ਹੈ। ਵੱਟ ਕੱਢੀ ਜਾਂਦੇ ਹੋ, ਵੱਟ ਕੱਢੀ ਜਾਂਦੇ ਹੋ, ਵੈਰੀ ਗੁੱਡ। ਦੇਖੋ, ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਕੀ ਸੀਗਾ? ਪਿਛਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਸੀਗਾ ਕਿ ਜਦੋਂ ਵੋਟਾਂ ਦੇ ਵਿੱਚ 6 ਕੁ ਮਹੀਨੇ ਰਹਿੰਦੇ ਸੀਗੇ, ਉਦੋਂ ਪਲੈਨਿੰਗਾਂ ਕਰਨ ਲੱਗਦੇ ਸੀਗੇ ਵੀ ਯਾਰ ਹੁਣ ਕੋਈ ਡੱਕਾ ਤੋੜ ਲਈਏ, ਹੁਣ ਕੋਈ ਕੰਮ ਕਰ ਲਈਏ, ਲੋਕਾਂ ਕੋਲ ਫੇਰ ਵੋਟ ਮੰਗਣ ਜਾਣਾ ਹੈ। ਤੇ ਇਹ ਸਰਕਾਰ, ਤੁਹਾਡੀ ਆਪਦੀ ਸਰਕਾਰ, ਆਮ ਆਦਮੀ ਦੀ ਸਰਕਾਰ, ਆਮ ਲੋਕਾਂ ਦੀ ਸਰਕਾਰ, ਇਹ ਇੱਕ ਸਰਕਾਰ ਹੈ ਜੀ ਜਿਹਨੇ ਪਹਿਲੇ ਦਿਨ ਤੋਂ ਕੰਮ ਕਰਨਾ ਸ਼ੁਰੂ ਕੀਤਾ ਤੇ ਉਹਦੇ ਅੱਜ ਫਲ ਨੇ ਜਿਹੜੇ ਉਹ ਦਿਖਣੇ ਸ਼ੁਰੂ ਹੋ ਗਏ। ਇਹ ਪਹਿਲੀ ਵਾਰੀ ਹੋ ਰਿਹਾ ਹੈ ਪੂਰੇ ਪੰਜਾਬ ਦੇ ਵਿੱਚ ਕਿ ਹਰ ਘਰ ਨੂੰ 300 ਯੂਨਿਟ ਬਿਜਲੀ ਫ੍ਰੀ, ਹਰ ਘਰ ਨੂੰ ਜੇ ਆਪਾਂ ਨੌਕਰੀਆਂ ਦਾ ਜੋ ਇੱਕ ਇਹੋ ਜਿਹਾ ਸਿਸਟਮ ਕਰ ਦਿੱਤਾ ਕਿ ਬਿਨਾਂ ਪੈਸੇ ਤੋਂ, ਬਿਨਾਂ ਸਿਫਾਰਸ਼ਾਂ ਤੋਂ 52,000 ਦੇ ਕਰੀਬ ਨੌਕਰੀਆਂ ਮਿਲ ਗਈਆਂ, ਟੋਲ ਪਲਾਜ਼ੇ ਚੱਕ ਤੇ, ਥਰਮਲ ਖਰੀਦ ਲਿਆ, ਬਿਜਲੀ ਹੈ ਜਿਹੜੀ ਉਹ ਦਿਨੇ ਆਉਣ ਲੱਗ ਗਈ, ਝੋਨੇ ਨੇ ਜਿਹੜੇ ਉਹ ਬਿਨਾਂ ਕੱਟਾਂ ਦੇ ਲੱਗਣ ਲੱਗ ਗਏ, ਦਿਨੇ ਲੱਗਣ ਲੱਗ ਗਏ। ਸੋ ਇਹ ਉਹ ਕੰਮ ਨੇ ਸਾਥੀਓ ਜਿਹੜੇ ਕਿ ਸਰਕਾਰ ਦੇ ਵਿੱਚ ਹੋਏ ਨੇ। ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਔਰ ਮੈਂ ਤੁਹਾਨੂੰ ਵੀ ਬੇਨਤੀ ਕਰੂੰਗਾ ਕਿ ਇਹੋ ਜਿਹਾ ਹੀਰਾ ਤੁਹਾਨੂੰ ਜਲਾਲਾਬਾਦ ਵਾਲਿਆਂ ਨੂੰ ਲੱਭਣਾ ਨਹੀਂ ਹੈਗਾ। 2 ਸਾਲ ਹੋਰ ਰਹਿ ਗਏ, ਹੰਭਲਾ ਮਾਰੋ ਆਪਾਂ ਤਕੜੇ ਹੋ ਕੇ, ਕਿਉਂਕਿ ਪਾਰਟੀ ਨੇ, ਕੇਜਰੀਵਾਲ ਸਾਹਿਬ ਨੇ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਮੈਨੂੰ ਸੌਂਪੀ ਹੈ ਪੰਜਾਬ ਪ੍ਰਧਾਨ ਬਣਾ ਕੇ। ਇਸੇ ਤਰੀਕੇ ਆਪਾਂ ਆਉਣ ਵਾਲੇ 2 ਸਾਲਾਂ ਦੇ ਵਿੱਚ ਹੰਭਲਾ ਮਾਰਾਂਗੇ, ਸਾਰੇ ਸਾਰੇ ਇੱਕ ਟੀਮ ਬਣ ਕੇ, ਇੱਕ ਪਰਿਵਾਰ ਬਣ ਕੇ ਆਪਾਂ ਚੱਲਾਂਗੇ ਜਦੋਂ, ਤੇ ਫਿਰ ਮੈਂ ਸਮਝਦਾ ਕਿ 2027 ਦਾ ਮੁੱਢ ਹੈ ਜਿਹੜਾ ਉਹ ਵੀ ਆਪਾਂ ਹੁਣ ਤੋਂ ਬੰਨ੍ਹਣਾ ਸ਼ੁਰੂ ਕਰੀਏ, ਤਾਂ ਕਿ ਇਹਨਾਂ ਕੰਮਾਂ ਦੀ, ਇਸ ਡਿਵੈਲਪਮੈਂਟ ਦੀ ਸਪੀਡ ਹੈ ਜਿਹੜੀ ਉਹ ਇਸੇ ਤਰੀਕੇ ਦੇ ਨਾਲ ਬਰਕਰਾਰ ਰਹੇ। ਸੋ ਬਹੁਤਾ ਸਮਾਂ ਨਾ ਲੈਂਦਾ ਹੋਇਆ, ਇੱਕ ਵਾਰ ਫੇਰ ਤੋਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਧੰਨਵਾਦ। ਔਰ ਇੱਕ ਜ਼ੋਰਦਾਰ ਆਵਾਜ਼ ਦੇ ਵਿੱਚ ਸਾਡੇ ਇਸ ਵੀਰ ਗੋਲਡੀ ਕੰਬੋਜ ਜੀ ਦੇ ਕੰਮਾਂ ਦੀ ਹਾਮੀ ਭਰਦੇ ਹੋਏ ਇੱਕ ਗੁਰੂ ਸਾਹਿਬ ਦਾ ਜੈਕਾਰਾ ਜਿਹੜਾ ਉਹ ਆਪਾਂ ਬੁਲੰਦ ਕਰੀਏ, ਤਾਂ ਕਿ ਮੇਰੇ ਇਸ ਵੀਰ ਨੂੰ, ਕਿਉਂਕਿ ਹੋਰ ਸਾਨੂੰ ਲੋਕਾਂ ਨੂੰ ਕੁਝ ਨਹੀਂ ਚਾਹੀਦਾ ਹੁੰਦਾ, ਸਿਰਫ ਇੱਕ ਚੀਜ਼ ਚਾਹੀਦੀ ਹੁੰਦੀ ਹੈ ਕਿ ਲੋਕਾਂ ਵੱਲੋਂ ਪਿਆਰ, ਮਾਣ, ਸਤਿਕਾਰ ਮਿਲਦਾ ਰਹੇ। ਉਹੀ ਸਾਡੀ ਐਨਰਜੀ ਦਾ ਸੋਰਸ, ਸਾਡੀ ਸਾਰੀ ਤਾਕਤ ਹੈ ਜਿਹੜੀ ਸਾਨੂੰ ਉਸੇ ਤੋਂ ਮਿਲਦੀ ਹੈ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਇੱਕ ਗੁਰੂ ਸਾਹਿਬ ਦਾ ਜੈਕਾਰਾ ਜਿਹੜਾ ਉਹ ਪ੍ਰਵਾਨ ਕਰਿਓ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮੈਂ ਬੇਨਤੀ ਕਰਾਂਗਾ ਬਾਪੂ ਖੁਸ਼ਦੀਪ ਜੀ ਦੇ ਅੰਸ਼।
ਇੱਕ ਬੇਨਤੀ ਹੈ ਸਾਰਿਆਂ ਨੂੰ, ਸਾਰਿਆਂ ਨੇ ਮਿਲਨ ਪੈਲਸ ਜਾਣਾ ਹੈ, ਤਾਂ ਕਿ ਤੁਹਾਡੇ ਪਿੰਡ 'ਚ ਜਿਹੜੇ ਕੰਮ ਰਹਿੰਦੇ ਉਹ ਵੀ ਤੁਹਾਨੂੰ ਦੱਸ ਦਈਏ। ਕਈ ਹੈਂਡੀਕੈਪ ਬੱਚੇ ਆਪਣੇ ਪਿੰਡਾਂ 'ਚ ਨੇ ਜਿਨ੍ਹਾਂ ਨੂੰ ਸਹੂਲਤਾਂ ਨਹੀਂ ਮਿਲ ਸਕੀਆਂ। ਉੱਥੇ 5 ਮਿੰਟ ਲਈ ਆ ਜਾਓ, ਤੁਹਾਨੂੰ ਸਾਰਾ ਪਤਾ ਲੱਗ ਜੂ ਕਿਵੇਂ ਕਿਵੇਂ ਆਪਾਂ ਅਗਲਾ ਕੰਮ ਕਰਨਾ। Thank you.
ਮੈਂ ਸਭ ਨੂੰ ਬੇਨਤੀ ਕਰਾਂਗਾ, ਇੱਕ ਸਾਡੇ ਵੱਲੋਂ ਤੁਸੀਂ ਸਮਾਂ ਕੱਢ ਕੇ ਆਓ ਅਮਨ ਜੀ ਇੰਨੀ ਦੂਰੋਂ, ਸਾਡੇ ਬਾਪੂ ਖੁਸ਼ਦਿਲ ਦੀ ਧਰਤੀ ਤੇ ਉਹਨਾਂ ਦੇ ਅੰਸ਼ ਵੰਸ਼ ਬਾਬਾ ਜੀ, ਇੱਕ ਸਾਡੇ ਵੱਲੋਂ ਪਿਆਰ ਦਾ ਸੁਨੇਹਾ ਪਲੀਜ਼। ਤੁਸੀਂ ਸਭ ਨੇ ਇੰਨਾ ਕੀਮਤੀ ਸਮਾਂ ਕੱਢਿਆ ਸਾਡੀ ਮੰਡੀ ਲਈ। ਸਾਰੇ ਐਮਐਲਏ ਸਾਹਿਬਾਨ ਨੂੰ ਮਾਨ ਸਨਮਾਨ, ਐਸਐਸਪੀ ਸਾਹਿਬ, ਡੀਸੀ ਮੈਮ, ਚੇਅਰਮੈਨ ਸਾਹਿਬ, ਸਾਡੇ ਵੱਲੋਂ ਪਿਆਰ ਦੀ ਇੱਕ ਸੌਗਾਤ ਹੈ। ਸਾਨੂੰ ਦਿਲ ਨਾਲ ਲਾ ਕੇ ਰੱਖਿਓ, ਅਸੀਂ ਤੁਹਾਡੇ ਛੋਟੇ ਹਾਂ, ਸਾਨੂੰ ਰਾਹ ਵਿਖਾਇਓ। ਦੂਜੇ ਐਮਐਲਏ ਸਾਹਿਬ, ਤੁਸੀਂ ਵੀ ਧੰਨਵਾਦ, ਤੁਸੀਂ ਸਪੈਸ਼ਲ ਸਮਾਂ ਕੱਢ ਕੇ ਆਏ। ਤੁਹਾਡਾ ਸਭ ਦਾ ਇੱਕ ਵਾਰ ਅਰਨੀਵਾਲਾ ਵੱਲੋਂ, ਸਾਰੀ ਸੰਗਤ ਵੱਲੋਂ ਧੰਨਵਾਦ, thank you. ਤੇ ਮੈਂ ਉਮੀਦ ਕਰਦਾ ਆਪਾਂ ਸਾਰੇ ਰਲ ਮਿਲ ਕੇ ਇਵੇਂ ਪੰਜਾਬ ਨੂੰ ਨਵੇਂ ਰਾਹ ਤੇ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ, ਬਾਬਾ ਜੀ ਦਾ, ਐਮਐਲਏ ਸਾਹਿਬਾਨ। ਇਸ ਤੋਂ ਬਾਅਦ ਜਿੰਨੇ ਸਾਡੇ ਸਾਥੀ ਨੇ, ਆਪਾਂ ਮਿਲਨ ਪੈਲਸ ਜਾਣਾ ਜੀ। ਉੱਥੇ ਜਿਹੜਾ ਆਪਣਾ ਇਵੈਂਟ ਕੰਮ ਚੱਲ ਰਿਹਾ ਹੈ ਸਮਾਨ ਵੰਡਣ ਦਾ, ਉਹ ਆਪਾਂ ਉੱਥੇ ਉਹਨੂੰ ਨੇਪਰੇ ਚਾੜ੍ਹਨਾ। ਜਿੰਨੇ ਵੀ ਵਲੰਟੀਅਰ ਸਾਥੀ ਨੇ, ਕਿਰਪਾ ਕਰਕੇ ਸ਼ਾਂਤੀਪੂਰਵਕ ਤਰੀਕੇ ਨਾਲ ਮਿਲਨ ਪੈਲਸ ਇਸ ਤੋਂ ਕੁਝ ਹੀ ਕਿਲੋਮੀਟਰ ਅੱਗੇ ਹੈ, 1-2 ਕਿਲੋਮੀਟਰ ਰੋਡ ਦੇ ਉੱਤੇ ਹੀ, ਉੱਥੇ ਪਹੁੰਚੋ। ਬਾਕੀ ਦੀ ਗੱਲਾਂ ਉੱਥੇ ਕਰਾਂਗੇ। ਤੁਹਾਡਾ ਸਭ ਦਾ ਦਿਲ ਦੀਆਂ
ਬਹੁਤ ਹੀ।